ਦੁਨੀਆ ਦੇ ਵਿੱਚ ਸਰਕਾਰਾਂ ਨਹੀਂ ਜਿਹੜਾ ਇਕੱਲਾ ਜ਼ੁਲਮ ਕਰਦੀਆਂ, ਲੋਕ ਵੀ ਜਿਹੜਾ ਆ ਉਹ ਬਹੁਤ ਧੱਕਾ ਕਰਦੇ ਆ। ਤੁਹਾਨੂੰ ਯਾਦ ਹੋਊਗਾ ਕੱਲ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਹਰਮੀਤ kaur ਢਿੱਲੋਂ ਦੀ, ਜਿਨ੍ਹਾਂ ਨੂੰ Assistant Attorney General Civil Rights Division the department of justice ਵਿੱਚ ਪ੍ਰੈਜ਼ੀਡੈਂਟ ਟਰੰਪ ਵੱਲੋਂ ਨੋਮੀਨੇਟ ਕੀਤਾ ਗਿਆ ਹੈ। ਉਹਨਾਂ ਦੇ ਸਬੰਧ ਦੇ ਵਿੱਚ ਇੰਨੇ ਜ਼ਿਆਦਾ ਕਈ ਜਿਹੜੇ ਹਿੰਦੂ ਮੂਲ ਦੇ ਲੋਕ ਆ ਔਖੇ ਹੋਏ ਆ, ਉਹਨਾਂ ਨੇ ਟਵਿੱਟਰ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਇੰਨੀਆਂ ਜਿਹੜੀਆਂ ਹੇਟ ਵਾਲੇ ਜਿਹੜੇ ਕਮੈਂਟ ਪਾਏ ਆ। ਇੱਕ ਉਹ ਕੁਛ ਕੁ ਜ਼ਰੂਰ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ ਵੀ ਦੇਖੋ ਕਿੰਨੀ ਹੇਟ ਹੈਗੀ ਆ। ਇਹ ਇਕੱਲਾ ਸਰਕਾਰ ਨਹੀਂ, ਲੋਕਾਂ ਦੇ ਵਿੱਚ ਵੀ, ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਸਾਡੇ ਗੁਰੂਆਂ ਨੇ ਬਚਾਇਆ ਹੈਗਾ। ਇੱਕ ਬ੍ਰਹਮਾ ਚੱਲਣੀ ਕਰਕੇ ਆ, ਉਹ ਕਹਿੰਦਾ ਵੀ ਟਰੰਪ ਨੇ ਜਿਹੜਾ ਨੋਮੀਨੇਟ ਕੀਤਾ ਹੈਗਾ ਆ, ਇਹ ਸਿੰਪਥੀ ਹੈਗੀ ਖਾਲਿਸਤਾਨ ਮਿਲੀਟੈਂਸੀ ਦੇ ਲਈ।
ਦੇਖ ਲਓ।
ਤੇ ਇਹ ਦੱਸਦੇ ਜਾਈਏ, ਹਰਮੀਤ kaur ਢਿੱਲੋਂ ਜੋ ਸੈਨ ਫਰਾਂਸਿਸਕੋ ਤੋਂ ਆ, ਅਟਾਰਨੀ, ਜਿਨ੍ਹਾਂ ਦਾ ਆਪਣਾ ਆਫਿਸ ਵੀ ਆ, ਉਹਨਾਂ ਨੇ ਜਦੋਂ ਕਿਸਾਨ ਮੋਰਚਾ ਹੋਇਆ ਸੀ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਜਿਹੜਾ ਨਾਰਾ ਮਾਰਿਆ ਸੀਗਾ। ਸੋ ਇੱਕ ਉਹਨਾਂ ਨੇ ਜਦੋਂ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਸਬੰਧ ਦੇ ਵਿੱਚ ਵੀ ਜਿਹੜੇ ਆਪਣੇ ਬਿਆਨ ਦਿੱਤੇ ਸੀਗੇ। ਸੋ ਹੁਣ ਤੁਸੀਂ ਦੇਖੋ ਵੀ ਇੱਕ ਕਿਸੇ ਦੇ ਹੱਕ ਦੇ ਵਿੱਚ ਗੱਲ ਕਰਨਾ ਵੀ ਜਿਹੜੀ ਬਿਲਕੁਲ ਸੱਚਾਈ ਹੈਗੀ ਆ, ਉਹਨੂੰ ਦੇਖ ਕੇ ਸੋ ਇਦਾਂ ਦੇ ਲੋਕ ਇੰਨੇ ਜ਼ਿਆਦਾ ਜਿਹੜੇ ਕਮੈਂਟ ਕਰ ਰਹੇ ਹੈਗੇ ਆ, ਤੁਸੀਂ ਜਿਹੜਾ ਆ ਹੈਰਾਨ ਹੋ ਜਾਓਗੇ।
ਬਿਲਕੁਲ ਜੀ। ਜੀ ਹਰਜੋਤ ਸਿੰਘ ਜੀ, ਖਾਸ ਕਰਕੇ ਜਿਹੜੇ ਮੋਦੀ ਨੂੰ ਭਗਤ ਨੇ ਜਾਂ ਭਾਰਤ ਜਿਹੜੇ ਭਗਤ ਹੈਗੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਇਸ ਦੇ ਵਿੱਚ ਦੁੱਖ ਜਿਹੜਾ ਹੋ ਰਿਹਾ ਆ। ਕੋਈ ਅਵੰਤਸ ਕੁਮਾਰ ਵਰਗਾ ਜਿਹੜਾ ਉਹ ਲਿਖ ਰਿਹਾ, ਕਹਿੰਦਾ ਵੀ ਬੜਾ ਡਿਸਅਪੁਆਇੰਟਿੰਗ ਆ ਵੀ ਉਹਨਾਂ ਨੇ ਹਰਮੀਤ ਨੂੰ ਜਿਹੜਾ ਉਹ ਕੀਤਾ, ਕਹਿੰਦੇ ਵੀ ਉਹ ਪ੍ਰੋ ਖਾਲਿਸਤਾਨੀ ਕ੍ਰੈਡੈਂਸ਼ੀਅਲ ਆ ਉਸ ਚੀਜ਼ ਨੂੰ ਜਿਹੜਾ ਉਹ ਲੈ ਕੇ। ਤੇ ਇਸੇ ਤਰੀਕੇ ਦੇ ਨਾਲ ਕੋਈ ਰਾਮ ਪ੍ਰਸਾਦ ਆ, ਖਾਲਿਸਤਾਨੀ ਇਨ ਟਰੰਪ ਐਡਮਿਨਿਸਟ੍ਰੇਸ਼ਨ, ਇਸ ਤਰੀਕੇ ਦੇ ਨਾਲ ਆ, ਕਹਿੰਦੇ ਵੀ ਇਹਦੇ ਨਾਲ ਪੰਨੂ ਨੂੰ ਇਹਨਾਂ ਨੇ ਹੋਰ ਸ਼ਹਿ ਜਿਹੜੀ ਉਹ ਦੇਣੀ ਆ। ਸੰਜੇ ਲਜ਼ਾਰ ਵਰਗੇ ਜਿਹੜੇ ਉਹ ਕਹਿ ਰਹੇ, ਕਹਿੰਦੇ ਵੀ ਅਸੀਂ ਪ੍ਰੈਡਿਕਟ ਕੀਤਾ ਸੀ ਵੀ ਹਰਮੀਤ ਢਿੱਲੋਂ ਨੂੰ ਉਹਨਾਂ ਨੇ ਨੋਮੀਨੇਟ ਕਰਨਾ, ਇਹ ਇੰਡੀਅਨ ਹੇਟਰ ਆ, ਸਿੰਪਥਾਈਜ਼ਰ ਆ ਤੇ ਇਹ ਫੰਡ ਰੇਜ਼ਰ ਆ ਖਾਲਿਸਤਾਨ ਮੂਵਮੈਂਟ ਦੇ ਲਈ, ਤੇ ਇਹ ਪ੍ਰੋ ਨਿੱਜਰ ਪੰਨੂ ਜਿਹੜਾ ਆ ਉਹ ਹੈਗਾ ਆ। ਸੋ ਇਸ ਟਾਈਮ ਚੀਕਾਂ ਨਿਕਲੀਆਂ ਪਈਆਂ ਆ ਸੰਘੀਆਂ ਦੀਆਂ। ਸੋ ਜਿੱਦਾਂ ਕਹਿੰਦੇ ਨਾ ਵੀ ਜਲਾਬ ਜਿਹੜਾ ਉਹਨਾਂ ਨੂੰ ਹੋ ਜਾਂਦਾ ਆ, ਸੋ ਉਹਨਾਂ ਨੂੰ ਚਲੂਣੇ ਵੀ ਜਿਹੜੇ ਉਹ ਲੜ ਰਹੇ ਆ, ਬੜਾ ਕੁਝ ਜਿਹੜਾ ਉਹ ਇਸ ਦੇ ਵਿੱਚ ਇਸ ਟਾਈਮ ਉਹ ਚੀਜ਼ ਸਾਹਮਣੇ ਆਈ ਆ। ਇਹ ਦੱਸਦੇ ਜਾਈਏ ਹਰਜੋਤ ਸਿੰਘ ਜੀ, ਆਪਣੇ ਜਿੰਨੇ ਵੀ ਸੁਣਨ ਵਾਲੇ ਆ, ਜਿਹੜੀ ਇੱਕ ਪਾਸੇ ਕਮਲਾ ਹੈਰਿਸ ਸੀਗੀ, ਜਦੋਂ ਉਹ California ਦੇ ਵਿੱਚ ਅਟਰਨੀ ਜਨਰਲ ਸੀ, ਉਦੋਂ ਜਿਹੜੇ ਇੱਕ ਸਿੱਖ ਕਰੈਕਸ਼ਨਲ ਆਫੀਸਰ ਓਬਰਾਏ, ਉਹਨਾਂ ਦੇ ਉਲਟ ਇਸ ਨੇ ਕਮਲਾ ਹੈਰਿਸ ਨੇ ਕੇਸ ਲੜਿਆ ਸੀਗਾ ਵੀ ਤੂੰ ਪੱਗ ਪਹਿਨ ਕੇ ਜਾਂ ਸਿੱਖ ਦੇ ਜਿਹੜੇ ਹੱਕ ਹਕੂਕ ਆ, ਜਿਹੜੇ ਉਸਦੇ ਰਾਈਟਸ ਆ, ਜੋ ਅਮਰੀਕਾ ਵੀ ਉਸ ਨੂੰ ਦਿੰਦਾ ਆ ਜਾਂ ਦੁਨੀਆ ਵੀ ਦਿੰਦੀ ਆ, ਤੇ ਜੋ ਆਪਣਾ ਪਾਤਸ਼ਾਹੀ ਦਾਅਵਾ ਵੀ ਆ, ਵੀ ਉਸ ਦੇ ਤਹਿਤ ਤੂੰ ਕੰਮ ਨਹੀਂ ਕਰ ਸਕਦਾ। ਪਰ ਉਸ ਦੇ ਕੇਸ ਲੜਨ ਵਾਲਿਆਂ ਦੇ ਵਿੱਚੋਂ ਇੱਕ ਸੀਗੀ ਹਰਮੀਤ kaur ਢਿੱਲੋਂ। ਇਸ ਨੇ ਜਿਹੜੇ ਉਸਦੇ ਸਿਵਲ ਰਾਈਟ ਦਾ ਜਿਹੜਾ ਕੇਸ ਆ ਉਹ ਲੜਿਆ ਸੀ। ਅੱਜ ਜਦੋਂ ਆਪਾਂ ਹਿਊਮਨ ਰਾਈਟਸ ਦਿਨ ਦੇ ਉੱਤੇ ਚਰਚਾ ਜਿਹੜੀ ਇਹ ਕਰ ਰਹੇ ਹਾਂ, ਤੇ ਇਸ ਦੇ ਨਾਲ ਆਪਣੇ ਆਪ ਹੀ ਸੁਮੇਲ ਸੁਭਾਵਿਕ ਤੌਰ ਦੇ ਉੱਤੇ ਇਹ ਬਣ ਗਿਆ ਵੀ ਹਿਊਮਨ ਰਾਈਟਸ ਡੇ ਵਾਲੇ ਦਿਨ ਸਿਵਲ ਰਾਈਟਸ ਦੇ ਲਈ, ਜੋ ਕਿ ਹਿਊਮਨ ਰਾਈਟਸ ਹੀ ਬਣਦੇ ਨੇ ਇਵੈਂਚੁਅਲੀ ਜੇ ਦੇਖਿਆ ਜਾਵੇ ਤਾਂ ਲੋਕਾਂ ਦੇ ਜਿਹੜੇ ਸਿਵਲ ਰਾਈਟ ਆ ਉਹ ਹਿਊਮਨ ਰਾਈਟ ਹੀ ਜਿਹੜੇ ਉਹ ਬਣ ਜਾਂਦੇ ਨੇ, ਵੀ ਉਹਨਾਂ ਦੀ ਰਾਖੀ ਕਰਨ ਦੇ ਲਈ ਹਰਮੀਤ kaur ਢਿੱਲੋਂ ਦਾ ਨਾਮ ਜਿਹੜਾ ਆ ਉਹ ਚੁਣਿਆ ਗਿਆ ਆ। ਸੋ ਇਹ ਬਹੁਤ ਖੁਸ਼ੀ ਵਾਲੀ ਜਿਹੜੀ ਗੱਲ ਆ। ਤੇ ਕੱਲ ਵੀ ਆਪਾਂ ਜਿੱਦਾਂ ਜ਼ਿਕਰ ਕੀਤਾ ਸੀ, ਟਰੰਪ ਹੁਣੀ ਜਦੋਂ ਦੋ ਵਾਰੀ ਰਾਸ਼ਟਰਪਤੀ ਇਹ ਜਦੋਂ ਪਹਿਲੀ ਦੀ ਬਣੇ ਆ ਤੇ ਜਦੋਂ ਹੁਣ ਇਸ ਵਾਰੀ ਬਣੇ ਆ, ਇਹਨਾਂ ਦੋਨਾਂ ਦੇ ਵਿੱਚ ਇੱਕ ਜਿਹੜਾ ਕਹਿ ਲਓ ਵੀ ਕੋਇਨਸੀਡੈਂਸ ਕਹਿ ਲਓ ਜਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਉਸ ਦੇ ਵਿੱਚ ਇਸ ਹਿਸਾਬ ਦੇ ਨਾਲ ਸੀਗਾ ਵੀ ਟਰੰਪ ਦੇ ਲਈ ਅਰਦਾਸ ਜਿਹੜੀ ਆ ਉਦੋਂ RNC ਦੇ ਵਿੱਚ ਦੋਨੋਂ ਵਾਰ ਹਰਮੀਤ kaur ਢਿੱਲੋਂ ਨੇ ਜਿਹੜੀ ਉਹ ਕੀਤੀ ਸੀ ਤੇ ਟਰੰਪ ਹੁਣੀ ਉਸ ਦੇ ਵਿੱਚ ਜਿਹੜੀ ਉਹਨਾਂ ਦੀ ਜਿੱਤ ਵੀ ਜਿਹੜੀ ਉਹ ਹੋਈ ਸੀਗੀ। ਉਹ ਕਿੱਦਾਂ ਦੀ ਕਾਰਜਕਾਰੀ ਹੋਊਗੀ, ਕਿਵੇਂ ਹੋਊਗੀ, ਉਹ ਇੱਕ ਵੱਖਰੀ ਗੱਲ ਆ, ਪਰ ਇਹ ਸੁਭਾਵਿਕ ਤੌਰ ਦੇ ਉੱਤੇ ਇਸ ਸੁਮੇਲ ਜਿਹੜਾ ਉਹ ਨਾਲ ਬਣਿਆ ਹੈਗਾ ਆ। ਤੇ ਉਹ ਜਿਸ ਤਰੀਕੇ ਦੇ ਨਾਲ ਉਹ ਲੜਦੇ ਆ, ਲੜਨ ਤੋਂ ਮੇਰਾ ਭਾਵ ਆ ਵੀ ਅਦਾਲਤ ਦੇ ਵਿੱਚ ਜਿੱਦਾਂ ਉਹ ਜ਼ਿਰ੍ਹਾ ਕਰਦੇ ਨੇ, ਜਿਸ ਤਰੀਕੇ ਦੇ ਨਾਲ ਉਹ ਕਦਰਾਂ ਕੀਮਤਾਂ ਨੂੰ, ਇਨਸਾਨੀ ਕਦਰਾਂ ਕੀਮਤਾਂ ਨੂੰ, ਸਿਵਲ ਰਾਈਟਸ ਦੇ ਲਈ, ਹੱਕ ਹਕੂਕਾਂ ਦੇ ਲਈ ਜਿਹੜੀ ਉਹ ਗੱਲ ਕਰਦੇ ਆ, ਉਸ ਦੇ ਕਰਕੇ ਹੀ ਜਿਹੜਾ ਡੋਨਲਡ ਟਰੰਪ ਪ੍ਰੈਜ਼ੀਡੈਂਟ ਇਲੈਕਟ ਨੇ, ਉਹਨਾਂ ਨੇ ਹਰਮੀਤ kaur ਢਿੱਲੋਂ ਨੂੰ ਇਸ ਅਸਿਸਟੈਂਟ ਅਟਾਰਨੀ ਜਨਰਲ ਦੇ ਅਹੁਦੇ ਦੇ ਲਈ ਜਿਹੜਾ ਨਿਯੁਕਤ ਕੀਤਾ ਆ। ਤੇ ਇਹ ਵੀ ਦੱਸਦੇ ਜਾਈਏ ਵੀ ਇਹ ਅਸਿਸਟੈਂਟ ਅਟਾਰਨੀ ਜਨਰਲ ਦੇ ਲਈ ਸੈਨੇਟ ਦੀ ਕਨਫਰਮੇਸ਼ਨ ਦੀ ਸ਼ਾਇਦ ਜਿਹੜੀ ਉਹ ਜ਼ਰੂਰਤ ਨਹੀਂ ਹੁੰਦੀ। ਇਸ ਲਈ ਜਿਹੜੇ ਪੈਮ ਬੌਂਡੀ ਜੇ ਉਹ ਚੁਣੇ ਜਾਂਦੇ ਨੇ, ਜੇ ਉਹ ਸੈਨੇਟ ਦੇ ਵਿੱਚ ਕਨਫਰਮ ਹੁੰਦੇ ਆ, ਤੇ ਉਹਨਾਂ ਦੇ ਨਾਲ ਮਿਲ ਕੇ ਇਹ ਉੱਥੇ ਕੰਮ ਕਰਨਗੇ। ਤੇ ਜਿਹੜਾ ਸਿਵਲ ਰਾਈਟਸ ਦਾ ਮੇਨ ਇੱਕ ਐਂਗਲ ਆ, ਉਸ ਐਂਗਲ ਦੇ ਵਿੱਚ ਹਰਮੀਤ kaur ਢਿੱਲੋਂ ਕਾਫੀ ਜਿਹੜਾ ਉਹ ਚਰਚਾ ਦੇ ਵਿੱਚ ਰਹਿਣੇ ਆ। ਆਪਾਂ ਨੂੰ ਇਹ ਵੀ ਪਤਾ ਆ ਵੀ ਜਦੋਂ ਕੋਈ ਵੀ ਰਾਸ਼ਟਰਪਤੀ ਹੁੰਦਾ ਆ ਤੇ ਸਿਵਲ ਰਾਈਟਸ ਦੇ ਕੇਸਾਂ ਦੀ ਚਰਚਾ ਅਕਸਰ ਹੁੰਦੀ ਰਹਿੰਦੀ ਆ। ਸੋ ਹਰਮੀਤ ਢਿੱਲੋਂ ਇਸ ਅਹੁਦੇ ਤੇ ਰਹਿੰਦੇ ਹੋਏ ਉਹਨਾਂ ਵੀ ਇੱਕ ਹਿਸਾਬ ਦੇ ਨਾਲ ਉਹ ਲਾਈਮਲਾਈਟ ਦੇ ਵਿੱਚ ਰਹਿ ਸਕਦੇ ਆ, ਇੱਦਾਂ ਦੇ ਵੀ ਕੋਈ ਇਸ਼ੂਜ਼ ਸਿਵਲ ਰਾਈਟਸ ਨੂੰ ਲੈ ਕੇ ਆਉਂਦੇ ਰਹਿਣਗੇ।
ਸੋ ਬਿਲਕੁਲ ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਭਈ ਹਿਊਮਨ ਰਾਈਟਸ ਨੂੰ ਲੈ ਕੇ ਸਰਕਾਰਾਂ ਨਹੀਂ ਇਕੱਲੀਆਂ ਜ਼ੁਲਮ ਕਰਦੀਆਂ, ਲੋਕਾਂ ਦਾ ਕੀ ਵਤੀਰਾ ਹੈਗਾ ਉਹ ਤੁਹਾਡੇ ਨਾਲ ਡਿਸਕਸ ਕੀਤਾ। ਹੁਣ ਮੀਡੀਆ ਵੱਲ ਆਈਏ।
ਵੀ ਮੀਡੀਆ ਕਿੱਦਾਂ ਪ੍ਰੈਜ਼ੈਂਟ ਕਰਦਾ। ਇੰਡੀਆ ਦੇ ਵਿੱਚ ਮਿਨੋਰਿਟੀਜ਼ ਦੇ ਅਗੇਂਸਟ, ਖਾਸ ਕਰਕੇ ਸਿੱਖਾਂ ਦੇ, ਮੁਸਲਮਾਨਾਂ ਦੇ, ਕ੍ਰਿਸਚਨਾਂ ਦੇ, ਦਲਿਤਾਂ ਦੇ ਅਗੇਂਸਟ ਇੰਨੀ ਕੁ ਹੇਟ ਜਿਹੜੀ ਆ ਉੱਥੇ ਦੀ ਸਰਕਾਰ ਨੇ ਫੈਲਾ ਦਿੱਤੀ ਆ ਵੀ ਉੱਥੇ ਦਾ ਜਿਹੜਾ ਮੀਡੀਆ ਆ, ਉਹ ਵੀ ਉਹਨਾਂ ਦੀ ਹੀ ਬੋਲੀ ਬੋਲ ਰਿਹਾ ਹੈਗਾ। ਹਰਮੀਤ ਢਿੱਲੋਂ ਨੂੰ ਨੋਮੀਨੇਟ ਕਰਨ ਦੇ ਉੱਤੇ ਮੈਂ ਤਿੰਨ ਇੰਡੀਆ ਦੀਆਂ ਟੌਪ ਦੀਆਂ ਜਿਹੜੀਆਂ ਅਖਬਾਰਾਂ ਆ, ਉਹਨਾਂ ਦੇ ਹੈਡਿੰਗ ਤੁਹਾਨੂੰ ਪੜ੍ਹ ਕੇ ਸੁਣਾਉਣਾ ਤੇ ਤੁਹਾਨੂੰ ਪਤਾ ਲੱਗ ਜਾਊਗਾ। ਦਾ ਹਿੰਦੂ ਅਖਬਾਰ ਕਾਫੀ ਪ੍ਰੋਮੀਨੈਂਟ ਅਖਬਾਰ ਆ, ਉਹ ਲਿਖਦਾ ਵੀ "Trump selects farmers agitation supporter Harmeet Kaur Dhillon as Assistant Attorney General for Civil Rights." ਦੇਖੋ ਵੀ ਉਹਨੂੰ ਕਿੱਥੇ ਜਾ ਕੇ ਜੋੜ ਰਹੇ ਹੈਗੇ ਆ ਵੀ ਹਰਮੀਤ ਕੌਰ ਢਿੱਲੋਂ ਜਿਹੜੀ ਫਾਰਮਰਸ ਐਜੀਟੇਸ਼ਨ ਹੋਇਆ ਸੀ ਉਹਦੀ ਸਪੋਰਟਰ ਆ, ਉਹਨੂੰ ਟਰੰਪ ਨੇ ਚੁਣਿਆ, ਜਦ ਕਿ ਪ੍ਰੈਜ਼ੀਡੈਂਟ ਟਰੰਪ ਵੱਲੋਂ ਚਾਰ ਭਾਰਤੀ ਮੂਲ ਦੇ ਲੋਕਾਂ ਨੂੰ ਨੋਮੀਨੇਟ ਕੀਤਾ ਗਿਆ ਹੈ ਕੈਬਨਿਟ ਦੇ ਵਿੱਚ। ਉਹਨਾਂ ਦੇ ਉੱਤੇ ਕਦੇ ਕਿਸੇ ਨੇ ਇਦਾਂ ਦਾ ਜਿਹੜਾ ਨਹੀਂ ਲਿਖਿਆ। ਇਸ ਤੋਂ ਬਿਨਾ ਆਓ ਅੱਗੇ ਇੰਡੀਅਨ ਐਕਸਪ੍ਰੈਸ, ਜਿਹੜੇ ਆਪਾਂ ਪੜ੍ਹਦੇ ਰਹੇ ਹਾਂ ਜਦੋਂ ਯੂਨੀਵਰਸਿਟੀ 'ਚ ਹੁੰਦੇ ਸੀ। ਇੰਡੀਅਨ ਐਕਸਪ੍ਰੈਸ ਦਾ ਹੈਡਿੰਗ ਇਹ ਆ ਵੀ "Harmeet Dhillon, lawyer who accused India of sending death squads to target North American Sikhs, picked by Trump as Assistant Attorney General for Civil Rights." ਉਹ ਸਿਵਲ ਰਾਈਟਸ ਦੀ ਤਾਂ ਅਟਾਰਨੀ ਆ ਤੇ ਉਹਨਾਂ ਜੋ ਅਮਰੀਕਨ ਸਿਟੀਜ਼ਨ ਆ, ਅਮਰੀਕਨ ਸਿਟੀਜ਼ਨਾਂ ਨੂੰ ਕੋਈ ਕਤਲ ਕਰਨ ਦੀ ਕੋਸ਼ਿਸ਼ ਕਰਦਾ ਤੇ ਕਾਹਦੇ ਨਹੀਂ ਉਹ ਗੱਲ ਕਰੂਗੀ? ਸੋ ਹੈਡਿੰਗ ਦੇਖੋ ਤੁਸੀਂ ਕਿੱਦਾਂ ਲਾਇਆ ਉਹਦਾ।
ਦੇਖ ਲਓ।
ਉਹ ਤੋਂ ਬਾਅਦ ਆ ਜਾਓ ਹਿੰਦੁਸਤਾਨ ਟਾਈਮ। ਹਿੰਦੁਸਤਾਨ ਟਾਈਮ ਜਿਹੜਾ ਉਹਨਾਂ ਨੇ ਜਿਹੜਾ ਲਿਖਿਆ ਹੈਗਾ ਆ, "Donald Trump picks Indian American Harmeet Kaur Dhillon as Assistant Attorney General for Civil Rights, sympathizer to Khalistanis." ਸੋ ਇਸ ਤੋਂ ਬਿਨਾ ਹੋਰ ਵੀ ਜਿਹੜੀਆਂ ਕਈ ਸਾਰੀਆਂ ਅਖਬਾਰਾਂ, ਮੈਂ ਹਜੇ ਉਹਨਾਂ ਦੀ ਹੈਡਿੰਗ ਨਹੀਂ ਪੜ੍ਹ ਸਕਿਆ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕੀ ਜਿਹੜਾ ਆ ਉਹਦਾ Times of India, "Trump picks purported Khalistani sympathizer to head Civil Liberties Division in Justice Department." ਦੇਖੋ, ਟਾਈਮਜ਼ ਆਫ ਇੰਡੀਆ ਵਾਲੇ ਹੈਡਿੰਗ ਨਾਲ ਲਿਖਦੇ ਆ ਵੀ ਜਿਹੜੀ ਹਰਮੀਤ ਕੌਰ ਢਿੱਲੋਂ ਨੂੰ ਨੋਮੀਨੇਟ ਕੀਤਾ ਗਿਆ ਆ, ਉਹ ਖਾਲਿਸਤਾਨੀ ਸਿੰਪਥਾਈਜ਼ਰ ਆ। ਇਹ ਹਾਲ ਇੰਡੀਆ ਦੇ ਜਿਹੜੇ ਟੌਪ ਦੇ ਅਖਬਾਰ ਆ, ਇੰਗਲਿਸ਼ ਦੇ ਅਖਬਾਰ ਆ, ਉਹਨਾਂ ਦਾ ਆ। ਬਾਕੀ ਜਿਹੜੇ ਹਿੰਦੀ ਦੇ ਜਾਂ ਹੋਰ ਅਖਬਾਰ ਹੋਣੇ ਆ, ਉਹਨਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੈਗੇ ਆ ਵੀ ਕਿੰਨੀ ਕੁ ਜਿਹੜੀ ਹੇਟ ਆ ਉਹ ਫੈਲਾਈ ਜਾ ਰਹੀ ਆ, ਉਹ ਵੀ ਹਿਊਮਨ ਰਾਈਟਸ ਡੇ ਵਾਲੇ ਦਿਨ। ਅੱਜ ਹਿਊਮਨ ਰਾਈਟਸ ਡੇ ਆ, ਅੱਜ ਦੀਆਂ ਅਖਬਾਰਾਂ ਦੇ ਹੈਡਿੰਗ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ।
ਜੀ ਬਿਲਕੁਲ ਜੀ, ਇਹ ਇਸ ਟਾਈਮ ਜਿਹੜੀ ਚੀਜ਼ ਆ ਉਹ ਆਪਣੇ ਸਾਹਮਣੇ ਹੈਗੀ ਆ ਤੇ ਬਾਕੀ ਜਿਹੜਾ ਆ ਇਸ ਦੇ ਵਿੱਚ ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ ਆ। ਸੋ ਸੰਘੀਆਂ ਨੂੰ, ਖਾਸ ਕਰਕੇ ਜਿਹੜੇ ਭਾਰਤ ਪੱਖੀਆਂ ਨੂੰ, ਮੋਦੀ ਪੱਖੀਆਂ ਨੂੰ, ਇਹਨਾਂ ਨੂੰ ਜਿਹੜੀ ਬਹੁਤ ਜ਼ਿਆਦਾ ਤਕਲੀਫ ਜਿਹੜੀ ਉਹ ਹੋਈ ਆ ਹਰਮੀਤ ਢਿੱਲੋਂ ਦੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਨੋਮੀਨੇਟ ਕਰਨ ਦੇ ਲਈ, ਉਹਨਾਂ ਨੂੰ ਨਿਯੁਕਤ ਕਰਨ ਦੇ ਲਈ, ਜੋ ਇਹ ਸਾਰਾ ਕੁਝ ਆਪਣੇ ਜਿਹੜਾ ਉਹ ਸਾਹਮਣੇ ਆਇਆ ਆ। ਸੋ ਇਹ ਵਧੀਆ ਉੱਦਾਂ ਚੀਜ਼ ਹੋਈ ਆ। ਮੈਂ ਇਸ ਐਂਗਲ ਤੋਂ ਵੀ ਜਿਹੜਾ ਹਰਜੋਤ ਸਿੰਘ ਜੀ ਆਪਾਂ ਦੇਖਦੇ ਹਾਂ ਵੀ ਜਿਸ ਤਰੀਕੇ ਦੇ ਨਾਲ ਤੁਲਸੀ ਗਾਬੜ, ਕੈਸ਼ ਪਟੇਲ, ਵਿਵੇਕ ਰਾਮਾਸਵਾਮੀ, ਹੋਰ ਜਿਹੜੇ ਕੁਝ ਅਜਿਹੇ ਚਿਹਰੇ ਆਏ ਆ ਜਿਨ੍ਹਾਂ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਜ਼ਰੂਰ ਸਵਾਲ ਜਾਂ ਕਹਿ ਲਓ ਵੀ ਸ਼ੱਕ ਸੀਗਾ ਵੀ ਇਹ ਭਾਰਤ ਦੀ ਪੱਖ ਦੀ ਗੱਲ ਜਿਹੜੀ ਉਹ ਜ਼ਿਆਦਾ ਨਾ ਕਰਨ, ਸਿੱਖਾਂ ਦੀ ਗੱਲ ਨੂੰ ਕਿਤੇ ਕੋਨੇ ਤੇ ਜਾਂ ਨੁੱਕਰ ਤੇ ਨਾ ਉਹ ਰੱਖ ਦੇਣ, ਉਹਨਾਂ ਨੂੰ ਆਵਾਜ਼ ਨਾ ਦਬ ਦੇਣ। ਹਰਮੀਤ ਢਿੱਲੋਂ ਦੇ ਇਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਉਣ ਦੇ ਨਾਲ ਇੱਕ ਸਿੱਖਾਂ ਦੇ ਲਈ ਰਾਹ ਕਹਿ ਲਓ ਵੀ ਉਹ ਬਣਦਾ ਆ ਵੀ ਉਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਿੱਖਾਂ ਦੇ ਹੱਕ ਹਕੂਕਾਂ ਦੀ ਗੱਲ ਕਰਨ ਵਾਲਾ ਕੋਈ ਨਾ ਕੋਈ ਜਿਹੜਾ ਉਹ ਉੱਥੇ ਹੋਵੇਗਾ। ਹੁਣ ਆਸਾਂ ਉਮੀਦਾਂ ਬਹੁਤ ਬਹੁਤ ਨੇ ਹਰਮੀਤ ਕੌਰ ਢਿੱਲੋਂ ਹੁਣਾਂ ਤੋਂ ਵੀ ਉਹ ਇਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਜੋ ਇਸ ਮੌਕੇ ਚੱਲ ਰਿਹਾ ਆ, ਜੋ ਸਿੱਖਾਂ ਦੀ ਆਵਾਜ਼ ਇਸ ਟਾਈਮ ਚੱਕੀ ਜਾ ਰਹੀ ਆ, ਉਸ ਆਵਾਜ਼ ਨੂੰ ਉਸੇ ਹੀ ਬੁਲੰਦੀ ਦੇ ਨਾਲ ਜਿਹੜਾ ਉਹ ਅੱਗੇ ਚੱਕਦੇ ਰਹਿਣ। ਸਿਵਲ ਰਾਈਟਸ ਦੇ ਉਹ ਅਸਿਸਟੈਂਟ ਅਟਾਰਨੀ ਜਨਰਲ ਨਿਯੁਕਤ ਕੀਤੇ ਗਏ ਆ ਤੇ ਇਹ ਸਿਵਲ ਰਾਈਟਸ ਦਾ ਹੀ, ਇਹ ਹਿਊਮਨ ਰਾਈਟਸ ਦਾ ਹੀ ਮਸਲਾ ਆ, ਸਿੱਖਾਂ ਦੇ ਹੱਕਾਂ ਦੀ, ਉਹਨਾਂ ਦੇ ਰਾਈਟਸ ਦੀ ਜਿਹੜੀ ਇਸ ਦੇ ਵਿੱਚ ਗੱਲ ਹੈਗੀ ਆ। ਸੋ ਅਸੀਂ ਉਮੀਦ ਰੱਖਦੇ ਹਾਂ ਵੀ ਜਿਹੜੇ ਹਰਮੀਤ ਕੌਰ ਢਿੱਲੋਂ, ਜਿਨ੍ਹਾਂ ਨੇ ਡੋਨਲਡ ਟਰੰਪ ਹੁਣਾਂ ਦੇ ਲਈ RNC ਦੇ ਵਿੱਚ ਅਰਦਾਸ ਵੀ ਕੀਤੀ ਆ ਦੋ ਵਾਰ, ਤੇ ਉਹ ਇੱਕ ਬਹੁਤ ਵਧੀਆ ਆਪਣੀ ਲਾਅ ਦੀ ਪ੍ਰੈਕਟਿਸ ਵੀ ਰਨ ਕਰ ਰਹੇ ਆ ਸੈਨ ਫਰਾਂਸਿਸਕੋ ਬੇ ਏਰੀਏ ਦੇ ਵਿੱਚ, ਉਹ ਹੁਣ ਸਿਵਲ ਰਾਈਟਸ ਦੇ ਮੁੱਦਿਆਂ ਦੇ ਵਿੱਚ ਓਬਰਾਏ ਹੁਣਾਂ ਵਾਂਗੂ ਜਿੱਦਾਂ ਉਹਨਾਂ ਨੇ ਸਿੱਖ ਦੀ ਬਾਂਹ ਫੜੀ ਸੀ, ਉਸ ਦੀ ਗੱਲ ਜਿਹੜੀ ਉਹ ਕੀਤੀ ਸੀ, ਉਸ ਨੂੰ ਕੇਸ ਜਿਹੜਾ ਉਹ ਜਿਤਾਇਆ ਸੀ, ਉਸੇ ਤਰੀਕਿਆਂ ਦੇ ਨਾਲ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਆ, ਸਿੱਖ ਜੈਨੋਸਾਈਡ ਦਾ ਮਸਲਾ ਜੋ ਚੱਲ ਰਿਹਾ ਆ, ਤੇ ਜੋ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਚਾਲਾਂ, ਭਾਰਤ ਦੀ ਜਿਹੜੀ ਇੰਟਰਫੇਰੈਂਸ ਆ ਉਹ ਇੱਥੇ ਵੀ ਤੇ ਜਾਂ ਹੋਰ ਥਾਵਾਂ ਦੇ ਉੱਤੇ ਜੋ ਚੱਲ ਰਹੀ ਆ, ਉਸ ਦੇ ਵਿੱਚ ਇੱਕ ਅਹਿਮ ਭੂਮਿਕਾ ਜਿਹੜੀ ਉਹ ਨਿਭਾ ਸਕਦੇ ਆ। ਟਰੰਪ ਹੁਣਾਂ ਤੱਕ ਜਿਹੜੀ ਰਿਐਲਿਟੀ ਆ ਸਿੱਖਾਂ ਨੂੰ ਲੈ ਕੇ ਜਿਹੜੀ ਆ ਉਹ ਪੇਸ਼ ਕਰਨਗੇ, ਇਹੀ ਆਪਾਂ ਇਹਨਾਂ ਤੋਂ ਆਸ ਉਮੀਦ ਰੱਖਦੇ ਆ।
ਜਿਹੜਾ ਟਰੰਪ ਉਹਨਾਂ ਨੇ ਟਵੀਟ ਵੀ ਕੀਤਾ ਸੀ ਜਿਹਦੇ ਵਿੱਚ ਉਹਨਾਂ ਨੇ ਨੋਮੀਨੇਟ ਕੀਤਾ ਆ ਹਰਮੀਤ ਕੌਰ ਢਿੱਲੋਂ ਉਹਨਾਂ ਨੂੰ, ਉਹਨਾਂ ਨੇ ਬੜਾ ਕਲੀਅਰਲੀ ਲਿਖਿਆ ਆ ਵੀ ਉਹ ਸਿੱਖ ਰਿਲੀਜੀਅਸ ਗਰੁੱਪ ਦੀ ਪ੍ਰੋਮੀਨੈਂਟ ਮੈਂਬਰ ਹੈਗੀ ਆ। ਸੋ ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਬਿਲਕੁਲ ਸਿੱਖ ਧਰਮ ਦਾ।